ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਆਸ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਇਹ ਜੋ ਵੀਡੀਓ ਲੈ ਕੇ ਆਏ ਆ, ਕਰਨੈਲ ਟਰੈਕਟਰ ਸੇਲਰ ਵਾਲਿਆਂ ਦੀ ਆ। ਇਹਨਾਂ ਕੋਲੇ ਆਪਾਂ ਕਹਿ ਸਕਦੇ ਹਾਂ 2023 ਮਾਡਲ ਤੱਕ ਵੀ ਟਰੈਕਟਰ ਅਵੇਲੇਬਲ ਹੁੰਦੇ ਆ, ਬਿਲਕੁਲ ਨਵੇਂ, ਕੋਕਾ ਪੀਸ, ਸਾਫ ਸੁਥਰੇ। ਕਿਸੇ ਵੀ ਬਾਈ ਨੇ ਸ਼ੌਂਕ ਨਾਲ ਪੈਸੇ ਲਾਉਣੇ ਹੋਣ ਤਾਂ ਇਹਨਾਂ ਤੋਂ ਟਰੈਕਟਰ ਖਰੀਦ ਸਕਦੇ ਆ। ਇਹਨਾਂ ਦਾ ਤੁਹਾਡੇ ਨਾਲ ਨੰਬਰ ਵੀ ਸ਼ੇਅਰ ਕਰਾਂਗੇ, ਮਸਤਾਨਾ ਸਿੰਘ ਜੀ ਦਾ ਤੇ ਤੇਜਿੰਦਰ ਸਿੰਘ ਰਾਜੂ ਜੀ ਦਾ। ਕਿਸੇ ਵੀ ਬਾਈ ਨੇ ਟਰੈਕਟਰ ਲੈਣਾ ਹੋਵੇ, ਵੀਡੀਓ ਨੂੰ ਦੇਖ ਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ ਤੇ ਇਹਨਾਂ ਦੇ ਨੰਬਰ ਆਪਾਂ ਐਂਡ ਤੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਸਭ ਤੋਂ ਪਹਿਲਾ ਟਰੈਕਟਰ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ, ਅਰਜਨ ਨੋਵੋ। ਕਾਫੀ ਡਿਮਾਂਡ ਆ ਚੁੱਕੀ ਹੈ ਇਹਨਾਂ ਟਰੈਕਟਰਾਂ ਦੀ, ਕਿਉਂਕਿ ਇਹਨਾਂ ਦਾ ਜੋ ਤੇਲ ਖਰਚਾ ਉਹ ਦੂਸਰੇ ਆਮ ਮਹਿੰਦਰਾ ਨਾਲੋਂ ਥੋੜ੍ਹਾ ਜਿਹਾ ਘੱਟ ਆ। 2016 ਮਾਡਲ ਆ, 5,60,000 ਰੁਪਈਆ ਡਿਮਾਂਡ ਆ। ਬਿਲਕੁਲ ਕੋਕਾ ਪੀਸ ਆ, ਸਾਫ ਸੁਥਰੇ ਟਾਇਰਾਂ 'ਚ ਆ, ਪਾਵਰ ਸਟੀਅਰਿੰਗ ਟਰੈਕਟਰ ਆ। ਤੁਸੀਂ ਚੰਗੀ ਤਰ੍ਹਾਂ ਕੈਮਰੇ 'ਚ ਟਰੈਕਟਰ ਦੇਖ ਸਕਦੇ ਹੋ। ਉਸ ਦੇ ਨਾਲ ਜੌਂਡੀਅਰ 5050D। ਰੰਗ ਰੋਗਨ ਤੁਸੀਂ ਚੰਗੀ ਤਰ੍ਹਾਂ ਦੇਖੋ ਟਰੈਕਟਰ ਦਾ, ਸਾਫ ਆ ਪੂਰਾ। ਟਾਇਰਾਂ ਦੀ ਕੰਡੀਸ਼ਨ ਵੀ ਕਾਫੀ ਸਾਫ ਪਈ ਹੈ। ਬੈਕ ਸਾਈਡ ਦੇ ਟਾਇਰ ਆਪਾਂ 70 75 ਪੈਸੇ ਕਹਿ ਸਕਦੇ ਹਾਂ। 2017 ਮਾਡਲ ਆ, 5,90,000 ਰੁਪਈਆ ਡਿਮਾਂਡ ਹੈ। ਪੰਜਾਬ ਨੰਬਰ ਟਰੈਕਟਰ ਹੈ ਜੀ। ਉਸ ਦੇ ਨਾਲ ਆ ਗਿਆ ਜੀ DI 90 Sonalika ਵਾਲਿਆਂ ਦਾ, 2009 ਮਾਡਲ ਆ, 4x4। Back side ਦੇ ਟਾਇਰ 18 ਦੇ ਲੱਗਦੇ ਜੀ, 18 4 30 ਦੇ ਆ ਬਿਲਕੁਲ। ਤੇ ਫਰੰਟ ਵਾਲੇ ਟਾਇਰ ਵੀ ਤੁਸੀਂ ਦੇਖ ਸਕਦੇ ਹੋ ਚੰਗੀ ਤਰ੍ਹਾਂ। 2009 ਮਾਡਲ, 5,30,000 ਰੁਪਈਆ ਡਿਮਾਂਡ ਆ। ਚੰਗੀ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਉਹਦੇ ਨਾਲ ਆ ਗਿਆ ਜੀ 855, 15 ਮਾਡਲ ਆ ਇਹ, 4,95,000 ਰੁਪਈਆ ਡਿਮਾਂਡ ਆ ਜੀ। ਬੈਕ ਸਾਈਡ ਦੇ ਟਾਇਰ ਵੀ ਬਿਲਕੁਲ ਸਾਫ਼ ਆ ਤੇ ਫਰੰਟ ਦੇ ਵੀ ਸਾਫ਼ ਆ ਜੀ। ਪਾਵਰ ਸਟੀਅਰਿੰਗ ਟਰੈਕਟਰ ਹੈ ਜੀ 855। ਸੋ ਤੁਸੀਂ ਪੁਰਾਣਾ ਟਰੈਕਟਰ ਵੀ ਇਹਨਾਂ ਨੂੰ ਵਿੱਚ ਦੇ ਸਕਦੇ ਹੋ ਤੇ ਨਵਾਂ ਇੱਥੋਂ ਲਿਜਾ ਸਕਦੇ ਹੋ। ਉਹਦੇ ਨਾਲ ਆ ਗਈ 2013 ਮਾਡਲ ਫਾਰਮ 45। 2013 ਮਾਡਲ ਦੀ ਡਿਮਾਂਡ 4,35,000 ਰੁਪਏ। ਪਾਵਰ ਸਟੀਅਰਿੰਗ, ਚਾਰੇ ਟਾਇਰ ਬਿਲਕੁਲ ਨਵੇਂ ਹੈ ਜੀ। ਉਸਦੇ ਨਾਲ ਆ ਗਈ ਅਰਜਨ ਨੋਵੋ ਮਹਿੰਦਰਾ 605, 4x4, power steering, 2021 model, 8,90,000 ਰੁਪਏ ਡਿਮਾਂਡ ਆ। ਝੋਟੇ ਵਰਗਾ ਟਰੈਕਟਰ ਆ, ਤੁਸੀਂ ਚੰਗੀ ਤਰ੍ਹਾਂ ਦੇਖ ਸਕਦੇ ਹੋ।
ਪੂਰੀ ਸਾਫ ਕੰਡੀਸ਼ਨ ਦਾ ਟਰੈਕਟਰ ਹੈ, ਕਿਤੋਂ ਵੀ ਇੱਕ ਵੀ ਝਰੀਟ ਨਹੀਂ ਆਈ ਹੋਈ ਟਰੈਕਟਰ ਨੂੰ, ਪੂਰਾ ਹੀ ਸਾਂਭ ਕੇ ਰੱਖਿਆ ਹੋਇਆ ਟਰੈਕਟਰ ਹੈ। ਉਹਦੇ ਨਾਲ ਆ ਗਿਆ ਕੁਬੂਟਾ। ਇਹਨਾਂ ਟਰੈਕਟਰਾਂ ਦੀ ਵੀ ਡਿਮਾਂਡ ਹਰਿਆਣਾ ਹਰਿਆਣਾ 'ਚ ਬਹੁਤ ਜ਼ਿਆਦਾ। ਇਹ ਪੰਜਾਬ ਨੰਬਰ ਆ, 2018 ਮਾਡਲ, 6,10,000 ਰੁਪਈਆ ਡਿਮਾਂਡ ਆ। ਪਾਵਰ ਸਟੀਅਰਿੰਗ ਤੇ ਰੰਗ ਰੋਗਨ ਤੁਸੀਂ ਦੇਖ ਸਕਦੇ ਹੋ, ਇਸ ਤੇ ਵੀ ਕੋਈ ਝਰੀਟ ਨਹੀਂ ਆਈ ਹੋਈ। ਉਸਦੇ ਨਾਲ ਆ ਗਈ 4x4 Sonalika ਦਾ 2021 ਮਾਡਲ, 10,80,000 ਰੁਪਈਆ ਡਿਮਾਂਡ। ਘੱਟੋ ਘੱਟ 6 ਫੁੱਟ ਉੱਚੀ ਲੈਂਥ ਆਈ ਹੈ ਟਰੈਕਟਰ ਦੀ, ਉਚਾਈ ਫੁੱਲ ਆਈ 6 ਫੁੱਟ ਦੇ ਕਰੀਬ ਕਹਿ ਸਕਦੇ ਹਾਂ ਆਪਾਂ। ਉੱਪਰ ਬੈਠ ਕੇ ਇੰਝ ਲੱਗਦਾ ਹੁੰਦਾ ਜਿਵੇਂ ਚੁਬਾਰੇ ਤੇ ਚੜ੍ਹ ਚੁੱਕੇ ਆ। 16 9 30 ਦੇ ਟਾਇਰਾਂ 'ਚ ਇਹ, ਬਿਲਕੁਲ ਨਵੇਂ ਟਾਇਰਾਂ 'ਚ ਹੈ, ਤੁਸੀਂ ਦੇਖ ਸਕਦੇ ਹੋ, ਕਿਉਂਕਿ ਮਾਡਲ ਉੱਚਾ ਕਰਕੇ ਬਿਲਕੁਲ ਸਾਫ਼ ਆ, ਕਿਤੇ ਝਰੀਟ ਵਗੈਰਾ ਵੀ ਨਹੀਂ ਆਈ ਟਰੈਕਟਰ ਤੇ। ਇਸ ਦੇ ਨਾਲ ਆ ਗਈ ਅਰਜਨ ਨੋਵੋ 605, ਟਾਇਰਾਂ ਦਾ ਬਿਲਕੁਲ ਸਾਫ਼ ਟਰੈਕਟਰ ਹੈ, ਪਾਵਰ ਸਟੀਅਰਿੰਗ, ਰੰਗ ਰੋਗਨ ਦਾ ਬਿਲਕੁਲ ਕੋਕਾ ਪੀਸ ਕਹਿ ਸਕਦੇ ਹਾਂ। ਜਿਸ ਦੇ ਮਾਡਲ ਦੀ ਗੱਲ ਕਰੀਏ, ਮਾਡਲ 2020, 7,20,000 ਰੁਪਈਆ ਮਾਲਕ ਦੀ ਡਿਮਾਂਡ। ਚੰਗੀ ਤਰ੍ਹਾਂ ਤੁਸੀਂ ਟਰੈਕਟਰ ਦੇਖ ਸਕਦੇ ਹੋ ਜੀ, ਇੰਨੇ ਸਾਫ਼ ਟਰੈਕਟਰ ਤੁਹਾਨੂੰ ਕਿਤੋਂ ਵੀ ਨਹੀਂ ਮਿਲਣੇ ਜਿੰਨੇ ਕਿ ਇਹਨਾਂ ਕੋਲ ਸਾਫ਼ ਟਰੈਕਟਰ ਆਏ। ਉਹਦੇ ਨਾਲ ਆ ਗਿਆ ਮੈਸੀ, ਇਹ ਵੀ 2020 ਮਾਡਲ ਆ ਜੀ, ਇਹ 640 ਡਿਮਾਂਡ ਚ ਆ ਜੀ। ਇਹ ਵੀ 4x4 ਆ, ਤੁਸੀਂ ਚੰਗੀ ਤਰ੍ਹਾਂ ਦੇਖ ਸਕਦੇ ਹੋ। ਬੈਕ ਸਾਈਡ ਦੇ ਟਾਇਰ ਆ ਜਿਹੜੇ MRF ਦੇ ਆ, ਇਹ 13 ਦੇ ਟਾਇਰਾਂ ਚ ਹੈ, 241 ਹੈ ਮੈਸੀ। ਉਹਦੇ ਨਾਲ ਆ ਗਿਆ ਜੀ ਮੈਸੀ 9500, 16 ਦੇ ਟਾਇਰਾਂ 'ਚ, 16 9 28 ਦੀ। ਰੰਗ ਰੋਗਨ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ਼ ਕੰਡੀਸ਼ਨ ਦਾ, ਫਾਈਬਰ ਵਾਲੀ ਛਤਰੀ ਵਿਦ ਸਟੀਰੀਓ ਸਿਸਟਮ, 2020 ਮਾਡਲ ਇਹ ਹੈ, ਪੰਜਾਬ ਨੰਬਰ ਆ, 7 ਵੀ ਡਿਮਾਂਡ ਹੈ। ਉਹਦੇ ਨਾਲ 655, ਇਹਦੇ ਵੀ ਟਾਇਰ ਬਿਲਕੁਲ ਨਵੇਂ ਆ, ਪਾਵਰ ਸਟੀਅਰਿੰਗ, 2014 ਮਾਡਲ ਆ, 495 ਡਿਮਾਂਡ ਹੈ। ਚੰਗੀ ਤਰ੍ਹਾਂ ਟਰੈਕਟਰ ਦੇਖ ਸਕਦੇ ਹੋ ਜੀ, ਇੱਕ ਵਾਰ ਲੈ ਕੇ ਜਾ ਰਹੇ ਬਾਈ ਜੀ ਟਰੈਕਟਰ, ਉਹਨਾਂ ਨੇ ਪਸੰਦ ਕੀਤਾ। ਉਹਦੇ ਨਾਲ ਆ ਗਿਆ ਜੀ ਜੌਂਡੀਅਰ 550 E, 2014 model ਹੈ ਵੀ, ਪਾਵਰ ਸਟੀਅਰਿੰਗ ਆ, ਚਾਰੇ ਟਾਇਰ ਬਿਲਕੁਲ ਨਵੇਂ ਆ, ਪੰਜਾਬ ਨੰਬਰ ਆ, 2014 ਦੀ ਡਿਮਾਂਡ 5। ਤੁਸੀਂ ਦੇਖ ਸਕਦੇ ਹੋ ਇੱਧਰ ਵੀ ਬਾਈ ਟਰੈਕਟਰ ਆ ਗਿਆ, ਮਾਲਕ ਆ ਰਿਹਾ ਹੈਗਾ, ਮੋਬਾਈਲ ਚੱਕਦਾ ਜਾਂ ਨਹੀਂ। ਸੋ ਆਪੋ ਆਪਣੇ ਤਰੀਕੇ ਨਾਲ ਚੈੱਕ ਕਰਦੇ। ਸਾਫ ਹੈ ਟਰੈਕਟਰ ਪੂਰਾ 50 50 ਇਹ ਵੀ। ਲਓ ਜੀ, ਕੁਬੂਟਾ 5501 4x4 ਹੈ ਵੀ, 2018 ਮਾਡਲ, 7,65,000 ਰੁਪਏ ਮਾਲਕਾਂ ਦੀ ਡਿਮਾਂਡ ਆ। ਤੇ ਬੈਕ ਸਾਈਡ ਦੇ ਟਾਇਰ ਆ ਜਿਹੜੇ ਇਸ ਦੇ 16 9 28 ਦੇ ਜੀ, ਤੇ ਫਰੰਟ ਦੇ ਟਾਇਰ ਵੀ ਵੱਡੇ ਹੋਣ ਕਰਕੇ ਛੋਟੇ ਟਾਇਰ ਬੈਕ ਸਾਈਡ ਦੇ ਲੱਗਦੇ ਸੀ, ਜਿਵੇਂ 14 ਦੇ ਹੁੰਦੇ ਜੀ, ਪਰ ਨਹੀਂ, 16 ਦੇ ਟਾਇਰ ਆ ਜੀ। ਸਾਫ ਕੰਡੀਸ਼ਨ ਦਾ ਟਰੈਕਟਰ ਆ, 2018 ਮਾਡਲ, 765 ਡਿਮਾਂਡ। ਉਸ ਦੇ ਨਾਲ ਆ ਗਈ 2022 ਅਰਜਨ ਨੋਵੋ, 8,20,000 ਰੁਪਏ ਡਿਮਾਂਡ ਆ। ਸਾਫ ਕੰਡੀਸ਼ਨ ਦਾ ਟਰੈਕਟਰ ਆ ਤੇ ਚਾਰੇ ਟਾਇਰ ਵੀ ਬਿਲਕੁਲ ਸਾਫ ਆ ਜੀ। ਤੁਸੀਂ ਗਾਹਕਾਂ ਦਾ ਵੀ ਦੇਖ ਸਕਦੇ ਹੋ ਕਿ ਮੇਲਾ ਹੀ ਲੱਗਿਆ ਰਹਿੰਦਾ ਜੀ। ਉਸ ਦੇ ਨਾਲ ਆ ਗਏ 50 50 ਡੀ, 14 ਮਾਡਲ, 485 ਡਿਮਾਂਡ ਮਾਲਕਾਂ ਦੀ। ਚਾਰੇ ਟਾਇਰ ਬਿਲਕੁਲ ਨਵੇਂ ਆ, ਪਾਵਰ ਸਟੀਅਰਿੰਗ ਆ, ਰੰਗ ਰੋਗਨ ਵੀ ਬਿਲਕੁਲ ਸਾਫ ਆ, ਕਿਤੇ ਝਰੀਟ ਵਗੈਰਾ ਵੀ ਨਹੀਂ ਟਰੈਕਟਰ ਤੇ ਆਈ ਹੋਈ। ਉਸ ਦੇ ਨਾਲ ਆ ਗਿਆ ਜੀ 2013 ਮਾਡਲ, ਪੰਜਾਬ ਨੰਬਰ ਹੈ ਜੀ, PB05। 2013 model ਦੀ ਡਿਮਾਂਡ 530 ਹੈ ਜੀ। ਇਹ ਵੀ ਪਾਵਰ ਸਟੀਅਰਿੰਗ ਆ, ਬੈਕ ਸਾਈਡ ਦੇ ਟਾਇਰ ਵੀ ਨਵੇਂ ਆ ਤੇ ਫਰੰਟ ਦੇ ਵੀ MRF ਦੇ ਟਾਇਰ ਹੀ ਆ ਕੁੱਲ ਮਿਲਾ ਕੇ ਸਾਰੇ ਟਰੈਕਟਰਾਂ ਦੇ, ਤੇ ਨਾਲ ਦੇ ਕਈਆਂ ਟਰੈਕਟਰਾਂ ਦੇ ਟਾਇਰ ਆ ਕਿਉਂਕਿ ਮਾਡਲ ਉੱਚੇ ਆ ਜੀ। 16 9 28 ਸਾਈਜ਼ ਹੈ ਜੀ ਇਸਦਾ। ਉਸ ਦੇ ਨਾਲ ਇੱਕ ਟਰੈਕਟਰ ਤੁਹਾਨੂੰ ਹੋਰ ਵਿਖਾ ਦਿੰਦੇ ਆ, ਅਰਜਨ ਨੋਵਾ ਦਾ 4x4 ਖੜਾ ਇਹਨਾਂ ਕੋਲੇ, ਸ਼ੈੱਡ 'ਚ ਲੱਗਿਆ ਹੋਇਆ। ਰੰਗ ਰੋਗਨ ਤੁਸੀਂ ਟਰੈਕਟਰ ਦਾ ਦੇਖ ਸਕਦੇ ਹੋ, ਟਾਇਰ ਚਾਰੇ ਨਵੇਂ ਆ। ਉਚਾਈ ਇਹਦੀ ਵੀ ਕਰੀਬ 5.5 ਪੌਣੇ 6 ਫੁੱਟ ਉੱਚੀ ਹੈ ਜੀ ਹਾਈਟ ਹੈ ਜਿਹੜੀ ਇਹਦੀ। 16 ਦੇ ਟਾਇਰਾਂ 'ਚ ਜੀ, 16 9 28 ਦੇ। ਲੰਬਾਈ 'ਚ ਟਰੈਕਟਰ ਛੋਟੇ ਹੈ ਜੀ, 4x4 model ਹੈਗਾ ਜੀ ਇਹ, ਇਸ ਤੇ ਮਾਡਲ ਨਹੀਂ ਲਿਖਿਆ ਹੋਇਆ ਜੀ ਕਿਉਂਕਿ ਇਹ 'ਤੇ ਕੋਈ ਵੀ ਮਾਰਕਾ ਹਜੇ ਲਾਇਆ ਨਹੀਂ ਗਿਆ। ਟਰੈਕਟਰ ਸਾਫ਼ ਕਰਨ ਲਈ ਖੜਾ, ਕੱਪੜਾ ਕੁਪੜਾ ਮਾਰਿਆ ਹੋਇਆ। ਸੋ ਇਸ ਦੇ ਨਾਲ ਹੋਰ ਵੀ ਟਰੈਕਟਰ ਤੁਹਾਨੂੰ ਦਿਖਾਉਣੇ ਆ ਤੇ ਬਾਈਆਂ ਦਾ ਨੰਬਰ ਵੀ ਸੰਪਰਕ ਕਰਦੇ ਹਾਂ, ਸ਼ੇਅਰ ਕਰਦੇ ਹਾਂ ਤੁਹਾਡੇ ਨਾਲ। ਜੇ ਕਿਸੇ ਨੂੰ ਕਿਸੇ ਵੀ ਟਰੈਕਟਰ ਦੀ ਲੋੜ ਹੋਵੇ ਤਾਂ ਉਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਮਸਤਾਨਾ ਸਿੰਘ ਜੀ ਦਾ ਨੰਬਰ ਹੈ ਜੀ 98 141 14511 ਜੀ, ਤੇਜਿੰਦਰ ਸਿੰਘ ਰਾਜੂ ਜਿਹਦਾ ਨੰਬਰ ਆ 9814038413। ਸੋ ਕੋਈ ਵੀ ਟਰੈਕਟਰ ਤੁਹਾਨੂੰ ਪਸੰਦ ਆਵੇ ਤਾਂ ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਟਰੈਕਟਰ ਖਰੀਦ ਸਕਦੇ ਹੋ। ਦੋ ਟਰੈਕਟਰ ਇਹਨਾਂ ਦੇ ਬਾਹਰ ਖੜੇ, ਉਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ। 5310 ਟਰਾਈ ਤੇ ਚਲਾ ਗਿਆ ਜੀ, 855 ਰਹਿ ਗਿਆ। ਇਸ 855 ਦਾ 2009 ਮਾਡਲ ਆ, 3,60,000 ਰੁਪਏ ਡਿਮਾਂਡ। ਟਾਇਰ ਬਿਲਕੁਲ ਸਾਫ਼ ਆ। 5310 ਆ ਜੀ ਜਿਹੜਾ ਟਰਾਈ ਤੇ ਜਾ ਰਿਹਾ, ਤੁਸੀਂ ਕੈਮਰੇ 'ਚ ਦੇਖ ਸਕਦੇ ਹੋ। ਬੈਕ ਕਰਕੇ ਲਾਉਣਗੇ। ਮਾਡਲ ਇਹ ਵੀ ਤੁਹਾਨੂੰ ਜ਼ਰੂਰ ਦਿਖਾ ਦਾਂਗੇ। ਜੇ ਕਿਤੇ ਟਾਇਰਾਂ 14 ਦੇ ਟਾਇਰਾਂ 'ਚ ਟਰੈਕਟਰ ਹੈ। 5310 ਦਾ ਮਾਡਲ ਆਊਗਾ ਜੀ, ਇਹ ਵੀ ਤੁਹਾਨੂੰ ਦੇਖ ਕੇ ਦੱਸ ਦੂੰ। ਟਾਇਰ MRF ਦੇ ਬਿਲਕੁਲ ਸਾਫ਼ ਕੰਡੀਸ਼ਨ ਦੇ ਆ, ਫਰੰਟ ਦੇ ਵੀ ਸਾਫ਼ ਆ। 2003 ਮਾਡਲ ਆ ਜੀ, 4,35,000 ਰੁਪਈਆ ਮਾਲਕਾਂ ਦੀ ਡਿਮਾਂਡ। ਸੋ ਮਾਲਕਾਂ ਦਾ ਨੰਬਰ ਤੁਹਾਨੂੰ ਬੋਲ ਦਿੱਤਾ। ਕਰਨੈਲ ਟਰੈਕਟਰ ਸੇਲ ਵਾਲੇ Moga ਦੇ ਮਸ਼ਹੂਰ ਸੇਲਰਮੈਨ, ਉਹਨਾਂ ਦਾ ਮਸਤਾਨਾ ਸਿੰਘ ਜੀ ਦਾ ਨੰਬਰ ਇੱਕ ਵਾਰੀ ਤੁਹਾਡੇ ਨਾਲ ਫੇਰ ਸ਼ੇਅਰ ਕਰ ਦਿੰਦੇ ਹਾਂ, 9814414511। ਕਿਸੇ ਵੀ ਬਾਈ ਨੇ ਕੋਈ ਵੀ ਟਰੈਕਟਰ ਲੈਣਾ ਹੋਵੇ ਤਾਂ ਸ਼ੇਅਰ ਕੀਤੇ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਘਰ ਬੈਠੇ ਹੀ ਟਰੈਕਟਰ ਖਰੀਦ ਸਕਦੇ ਹੋ। ਵੀਡੀਓ ਵੇਖਣ ਲਈ ਧੰਨਵਾਦ।